ਬਾਈ ਉਹ ਥੱਲੇ ਬਾਈ।
ਆ ਅਸੀਂ ਹੁਣ ਇਸ ਵਕਤ ਚੰਡੀਗੜ੍ਹ ਪੁਲਿਸ ਸਟੇਸ਼ਨ ਆ ਗਿਆਰਾਂ ਸੈਕਟਰ 'ਚ, ਜਿੱਥੇ ਸਾਡੇ ਤਮਾਮ ਆਗੂ ਸਾਹਿਬਾਨ ਵੀ ਇੱਥੇ ਬੈਠੇ ਆ। ਬਹੁਤ ਸਾਰੇ ਸਾਡੇ ਕਾਂਗਰਸ ਦੇ ਲੀਡਰ ਸਾਹਿਬਾਨ ਜਿਹੜੇ ਅੱਜ ਧਰਨੇ 'ਚ ਪਹੁੰਚੇ ਸੀ, ਉਹ ਕੁਝ ਉੱਥੇ ਰਹਿ ਗਏ, ਕੁਝ ਅਲੱਗ-ਅਲੱਗ ਥਾਣਿਆਂ 'ਚ ਉਹਨਾਂ ਨੂੰ ਲੈ ਕੇ ਲੈ ਗਏ ਨੇ ਪੁਲਿਸ ਵਾਲੇ। ਅੱਜ ਦਾ ਜਿਹੜਾ ਧਰਨਾ ਹੈ, ਇਹ ਥੋੜਾ ਜਿਹਾ ਆਮ ਲੋਕਾਂ ਦੀ ਸਮਝ 'ਚ ਇਹ ਧਰਨਾ ਕਈ ਵਾਰੀ ਵਿਚਾਰਿਆਂ ਦੇ ਨਹੀਂ ਆਉਂਦਾ, ਤੇ ਇਸ ਕਰਕੇ ਮੈਂ ਲਾਈਵ ਹੋ ਰਿਹਾ ਹਾਂ ਤੇ ਦੱਸਣਾ ਚਾਹੁੰਦਾ ਵੀ ਇਹ ਧਰਨਾ ਕਾਹਦੇ ਪ੍ਰਤੀ ਹੈ। ਧਰਨਾ ਇਹਦੇ ਨਾਲ ਦੇਸ਼ ਦੀ ਆਮ ਜਨਤਾ ਜੁੜੀ ਹੈ ਔਰ ਦੇਸ਼ ਦੀ ਆਮ ਜਨਤਾ ਨੂੰ, ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ। ਆ ਜਿਹੜੇ ਸ਼ੇਅਰ ਆਪਾਂ ਖਰੀਦਦੇ ਆ, ਆਪਣੇ ਛੋਟੇ ਛੋਟੇ ਦਰਮਿਆਨੇ ਲੋਕ ਆਪਦੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ, ਦੋ ਦੋ ਲੱਖ ਰੁਪਈਆ ਸ਼ੇਅਰਾਂ ਚ ਲਾਉਂਦੇ ਆ। ਉਹ ਚੰਗੀਆਂ ਕੰਪਨੀਆਂ 'ਚ ਆਪਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵੱਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਬਚ ਜਾਣ। ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਅੰਬਾਨੀ ਨੂੰ ਮਦਦ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਜੇ ਵੇਖਿਆ ਹੋਣਾ, ਮੋਦੀ ਜੀ ਅੰਬਾਨੀਆਂ ਦੇ ਵਿਆਹ 'ਚ ਗਏ ਤਾਂ ਅੰਬਾਨੀ ਕੱਲ ਨੂੰ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਕੱਢੇਗਾ, ਉਹ ਦਸ ਰੁਪਏ ਦੀ ਚੀਜ਼ ਤੜਕੇ ਉਹਦੀ ਪੰਜ ਸੌ ਦੀ ਹੋ ਜਾਣੀ। ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ। ਔਰ ਅਡਾਨੀ ਸਾਹਿਬ ਕਿਹਦੇ ਮਿੱਤਰ ਹੈ, ਅੰਬਾਨੀ ਕਿਹਦੇ ਮਿੱਤਰ ਹੈ, ਦੁਨੀਆ ਜਾਣਦੀ ਹੈ। ਇੱਕ ਹਿੰਡਨਬਰਗ ਨਾਮ ਦੀ ਕੰਪਨੀ ਏਜੰਸੀ ਹੈ, ਇਹ ਯੂ ਐਸ ਏ ਦੀ ਹੈ ਲੋਕੋ। ਇਹਨੇ ਖੁਲਾਸਾ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ, ਇਹਨਾਂ ਨੇ ਕਿਹਾ ਸੀ ਵੀ ਇਹ ਧਿਆਨ ਰੱਖਦੀ ਹੈ, ਤਮਾਮ ਕੰਪਨੀਆਂ ਤੇ ਅੱਡ ਅੱਡ ਨਜ਼ਰ ਰੱਖਦੀ ਹੈ। ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਇਰੈਗੂਲਰਿਟੀਜ਼ ਹੁੰਦੀ ਹੈ ਜਾਂ ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਘਪਲੇ ਕਰਦੀਆਂ, ਇਹ ਹਿੰਡਨਬਰਗ ਉਹਨਾਂ ਬਾਰੇ ਖੁਲਾਸਾ ਕਰਦੀ ਹੈ। ਇਹਨੇ ਖੁਲਾਸਾ ਕੀਤਾ ਇੱਕ ਜਨਵਰੀ ਦੋ ਹਜ਼ਾਰ ਤੇਈ ਕਿ ਜਿਹੜਾ ਗੌਤਮ ਅਡਾਨੀ ਦਾ ਭਰਾ ਰਜੇਸ਼ ਅਡਾਨੀ, ਜਿਹਦੇ ਤੇ D R I, director revenue intelligence ਤੇ ਦੋ ਮੁਕੱਦਮੇ ਦਰਜ ਹੈ, ਜਿਹੜਾ ਦੋ ਵਾਰ ਜੇਲ੍ਹ 'ਚ ਰਿਹਾ, ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ, ਜਿਹਨੂੰ ਅੰਗਰੇਜ਼ੀ 'ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਪੈਸਾ ਵੀਹ ਹਜ਼ਾਰ ਕਰੋੜ ਤੋਂ ਵੱਧ ਇਹ ਮੌਰੀਸ਼ੀਅਸ ਲੈ ਗਿਆ ਤੇ ਮੌਰੀਸ਼ੀਅਸ ਤੋਂ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਰਜੇਸ਼ ਅਡਾਨੀ ਜਿਹੜਾ ਹੈ, ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ। ਉਹ ਜਦੋਂ ਵੀਹ ਹਜ਼ਾਰ ਕਰੋੜ ਬਾਹਰੋਂ ਆਉਂਦਾ ਹੈ ਤੇ ਆਪਣੇ ਵਾਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਛਾਲ ਆ ਗਿਆ, ਤੇ ਜਿਹੜਾ ਸ਼ੇਅਰ ਮਾਰਕੀਟ 'ਚ ਵੇਖਦਾ ਵੀ ਅਡਾਨੀ ਦੀ ਕੰਪਨੀ ਦੋ ਘੰਟਿਆਂ ਬਾਅਦ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ, ਅੱਸੀ ਰੁਪਏ, ਉਹ ਨਿਵੇਸ਼ ਕਰ ਦਿੰਦਾ ਹੈ। ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ, ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ ਦੋ ਹਜ਼ਾਰ ਤੇਈ ਜਨਵਰੀ ਨੂੰ। ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ, ਅੱਠ ਲੱਖ ਕਰੋੜ ਰੁਪਏ ਦਾ ਅਡਾਨੀ ਨੂੰ ਫਾਇਦਾ ਹੋ ਗਿਆ। ਕਿੰਨਾ? ਅੱਠ ਲੱਖ ਕਰੋੜ ਦਾ ਤਿੰਨ ਸਾਲਾਂ 'ਚ ਫਾਇਦਾ ਹੋ ਗਿਆ। ਤੇ ਇੱਕ ਵੱਡਾ ਭਰਾ ਜਿਹੜਾ ਵਿਨੋਦ ਅਡਾਨੀ ਹੈ, ਜਿਹਦੀਆਂ ਵੀਹ ਸ਼ੈੱਲ ਕੰਪਨੀਆਂ ਹੈਗੀਆਂ, ਉਹਦਾ ਜਦੋਂ ਨਿਵੇਸ਼ ਹੋ ਗਿਆ, ਉਧਰੋਂ ਉਹਨੇ ਪੈਸਾ ਕਰਤਾ, ਇਧਰ ਵਾਲੇ ਨੇ ਖਰੀਦ ਲਿਆ। ਹਿੰਡਨਬਰਗ ਦੀ ਰਿਪੋਰਟ ਆ ਗਈ ਤੇ ਫੇਰ ਕੀ ਹੋਇਆ? ਅਠੱਤੀ ਸ਼ੈੱਲ ਕੰਪਨੀਆਂ ਸੀ ਇਹੋ ਜੀਆਂ, ਅਠੱਤੀ, ਤੇ ਅਠੱਤੀਆਂ ਦੇ ਵਿੱਚੋਂ ਮਿਡਲ ਕਲਾਸ ਲੋਕਾਂ ਦਾ ਪੈਸਾ ਲੱਗਿਆ ਸੀ। ਈਵਨ ਜਿਹੜੀ ਆ ਜਿਹੜੀ ਬੀਬੀ ਹੈ ਚੇਅਰਮੈਨ ਸੇਬੀ ਦੀ, ਤੇਰਾ ਤੇਰੇ ਘਰ ਵਾਲੇ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ।
ਰਿਪੋਰਟ ਆਈ ਦੋ ਹਜ਼ਾਰ ਤੇਈ ਚ ਤੇ ਨਾਲ ਦੀ ਨਾਲ ਸ਼ੇਅਰ ਮਾਰਕੀਟ ਉਨਾਹਠ ਪਰਸੈਂਟ ਥੱਲੇ ਡਿੱਗ ਪਈ,
ਸਰਬੀਰ ਨੂੰ ਕਾਲ ਕਰੋ, ਸਰਬੀਰ ਨੂੰ ਕਾਲ ਕਰੋ।
ਜਾਣੀ ਕਿ ਇਕੱਤੀ ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ, ਜਿਨ੍ਹਾਂ ਨੇ ਪੰਜ ਸੌ ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ, ਉਹ ਸੌ ਰੁਪਏ ਦਾ ਰਹਿ ਗਿਆ,
ਹੈਲੋ,
ਚਾਰ ਸੌ ਉੱਡ ਗਿਆ।
ਨਹੀਂ ਹੈਲੋ, ਮਨਦੀਪ ਵੀਰੇ ਦੀ ਕਾਲ ਲੱਗੀ ਹੋਈ ਹੈ।
ਅਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਆਮ ਜਨਤਾ ਦਾ ਪੈਸਾ ਡੁੱਬ ਗਿਆ।
ਮਨਦੀਪ ਵੀਰੇ ਨੂੰ ਕਾਲ ਚੱਕੀ ਜਾਣਾ ਮੈਂ, ਕੀ ਹੋ ਗਿਆ?
ਅਡਾਨੀ ਨੇ ਤਾਂ ਉਹ ਫੇਕ ਰੇਟ ਵਧਾਇਆ ਹੋਇਆ ਸੀ, ਜਿਹੜੀ ਚੀਜ਼ ਪੰਜ ਸੌ ਦੀ ਹੈ ਹੀ ਨਹੀਂ, ਉਹ ਆਪਦਾ ਵੀਹ ਹਜ਼ਾਰ ਕਰੋੜ ਰੁਪਇਆ ਲਾ ਕੇ ਪੰਜ ਸੌ ਦੀ ਬਣਾਈ ਗਈ ਸੀ। ਫਿਰ ਰੌਲਾ ਪੈ ਗਿਆ ਦੇਸ਼ ਦੇਸ਼ 'ਚ ਰੌਲਾ ਪੈ ਗਿਆ। ਆਪੋਜੀਸ਼ਨ ਨੇ ਆਵਾਜ਼ ਚੱਕੀ, ਪਾਹੜਾ ਸਾਹਿਬ, ਰਾਹੁਲ ਗਾਂਧੀ ਚੀਕਾਂ ਮਾਰ ਮਾਰ ਕੇ, ਤੁਸੀਂ ਲੋਕ ਸਭਾ 'ਚ ਸਦੀਕ ਸਾਹਿਬ, ਕਿ ਉਹ ਵੀਹ ਹਜ਼ਾਰ ਕਰੋੜ ਦੱਸੋ ਕਿਹਦਾ? ਕਿਸੇ ਨੇ ਗੱਲ ਨਹੀਂ ਸੁਣੀ। ਹਾਈ ਕੋਰਟ 'ਚ ਜਾ ਵੜੇ ਔਰ ਸੁਪਰੀਮ ਕੋਰਟ 'ਚ, ਤੇ ਸੁਪਰੀਮ ਕੋਰਟ ਦੇ ਜੱਜਾਂ ਨੇ, ਤੁਸੀਂ ਦੇਖਿਆ ਹੀ ਹੈ ਵੀ ਤਿੰਨ ਵਾਰੀ, ਤਿੰਨ ਜੱਜਾਂ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਇਸ ਦੇਸ਼ ਵਿੱਚ ਸਭ ਕੁਝ ਠੀਕ ਨਹੀਂ ਹੈ। ਸੁਪਰੀਮ ਕੋਰਟ ਜਾ ਵੜੇ, ਅਸੀਂ ਮਾਨਯੋਗ ਅਦਾਲਤ ਦਾ ਸਨਮਾਨ ਕਰਦੇ ਹਾਂ, ਅਸੀਂ ਸੀਬੀਆਈ ਦੀ ਇਨਕੁਆਇਰੀ ਮੰਗਦੇ ਸੀ, ਇਨਕੁਆਇਰੀ ਕਰੂਗੀ। ਹੁਣ ਸੈਬੀ ਦੀ ਇਨਕੁਆਇਰੀ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਮੰਨਣੀ ਪੈਣੀ ਹੈ। ਤੇ ਸੈਬੀ ਨੇ ਇਨਕੁਆਇਰੀ ਕੀਤੀ, ਸੈਬੀ ਦੀ ਚੇਅਰਮੈਨ ਨੇ, ਤੇ ਉਹਨਾਂ ਨੂੰ ਕਹਿਤਾ ਵੀ ਹਿੰਡਨਬਰਗ ਝੂਠ ਬੋਲਦੀ ਹੈ, ਇੱਥੇ ਤਾਂ ਸਾਰਾ ਕੁਝ ਠੀਕ ਹੈ, ਤੇ ਮਾਮਲਾ ਠੰਡੇ ਬਸਤੇ ਚ ਪਾਤਾ। ਜਿਵੇਂ ਅਕਸਰ ਹੀ ਬੀਜੇਪੀ ਸਰਕਾਰ ਜਿਹੜੇ ਮਸਲੇ ਇਹੋ ਜਿਹੇ ਹੈ, ਹੁਣ ਜਿਵੇਂ ਸਾਡਾ ਐਸਵਾਈਐਲ ਦਾ ਮਸਲਾ ਹੈ, ਇਹਨਾਂ ਨੇ ਆਪ ਠੀਕ ਕਰਨਾ ਸੀ ਵੀ ਪਾਣੀ ਨਹੀਂ ਦੇਣਾ, ਘੁਮਾ ਕੇ ਸੁਪਰੀਮ ਕੋਰਟ ਨੂੰ ਛੱਡਤਾ ਹੈ, ਘੁਮਾ ਕੇ ਰਾਮ ਮੰਦਰ ਦਾ ਮਸਲਾ ਇੱਧਰ ਨੂੰ ਛੱਡਤਾ ਹੈ। ਤੇ ਫਿਰ ਸੁਪਰੀਮ ਕੋਰਟ ਤਾਂ ਫਿਰ ਅਸੀਂ ਮੰਨਦੇ ਹਾਂ ਉਹਨਾਂ ਦਾ ਹੁਕਮ ਭਾਵੇਂ ਜਾਇਜ਼ ਹੋਵੇ ਤੇ ਸਾਨੂੰ ਸਿਰ ਮੱਥੇ ਤੇ ਭਾਵੇਂ, ਕਿਉਂਕਿ ਰਾਹੁਲ ਗਾਂਧੀ ਨੂੰ ਵੀ ਦੋ ਸਾਲ ਦੀ ਸਜ਼ਾ ਦਿੱਤੀ ਸੀ ਕੁਝ ਸਾਥੀਆਂ ਨੇ, ਉਹ ਤਾਂ ਬੜੀ ਮੁਸ਼ਕਲ ਨਾਲ ਪਤਾ ਨਹੀਂ ਕਿਵੇਂ ਕਿਸੇ ਦੇ ਰਹਿਮ ਆ ਗਿਆ।
ਅੱਛਾ, ਗੱਲ ਠੰਡੇ ਬਾਸੇ ਚ ਪੈ ਗਈ ਵੀ ਸੈਬੀ ਕਹਿ ਗਈ ਹੈ। ਸੈਬੀ ਕੌਣ ਹੈ? ਸੈਬੀ ਦੀ ਫੁੱਲ ਫਾਰਮ ਹੈ
Security exchange.
Security Exchange Board of India. ਇਹ ਸ਼ੇਅਰ ਮਾਰਕੀਟ ਤੇ ਇਹੋ ਜਿਹੀਆਂ ਕੰਪਨੀਆਂ ਤੇ ਨਿਗਾਹ ਰੱਖਦੀ ਹੈ। ਹੁਣ ਜਿਹੜੀ ਬਿੱਲੀ ਨੂੰ ਦੁੱਧ ਦੀ ਰਾਖੀ ਬਣਾ ਬਿਠਾ ਦਿਓਗੇ, ਕੀ ਕਰੂਗੇ? ਹੁਣ ਫੇਰ ਹਿੰਡਨਬਰਗ ਨੇ ਰਿਪੋਰਟ ਦਿੱਤੀ ਹੈ। ਹੁਣ ਇਹ ਕਿਹਾ, ਓਏ ਓਏ ਹਿੰਦੁਸਤਾਨੀਓ, ਓਏ ਸੌ ਕਰੋੜ ਦੀ ਆਬਾਦੀ ਤੋਂ ਵੱਧ ਵਾਲੇ ਦੇਸ਼ ਵਾਲਿਓ, ਤੁਹਾਨੂੰ ਪਤਾ ਹੀ ਨਹੀਂ ਕਿ ਹੋਰ ਕੀ ਨੇ, ਕਿਉਂਕਿ ਸਾਰੇ ਚੈਨਲ ਤਾਂ ਅਡਾਨੀਆਂ ਤੇ ਅੰਬਾਨੀਆਂ ਦੇ ਹੈ। ਸਾਰੇ ਪੰਜ ਦਿਨ ਲਗਾਤਾਰ ਚੱਲਦਾ ਹੈ। ਸੈਬੀ ਨੇ ਦਿੱਤੀ ਅਡਾਨੀ ਨੂੰ ਕਲੀਨ ਚਿੱਟ ਤੇ ਜਨਤਾ ਸੋਚਦੀ ਹੈ ਰਾਹੁਲ ਗਾਂਧੀ ਝੂਠ ਬੋਲਦਾ। ਆਪਾਂ ਵੀ ਠੰਡੇ ਹੋ ਕੇ ਬਹਿ ਜਾਂਦੇ ਹਾਂ, ਕੋਈ ਜਵਾਬ ਤਾਂ ਆਉਂਦਾ ਨਹੀਂ। ਹੁਣ ਦੁਬਾਰਾ ਰਿਪੋਰਟ ਦਿੱਤੀ ਹੈ। ਸੈਬੀ ਕਹਿੰਦੀ ਹੈ ਦਸ ਅਗਸਤ ਨੂੰ ਦੋ ਹਜ਼ਾਰ ਚੌਵੀ ਨੂੰ ਕਲੀਨ ਚਿੱਟ ਦਿੱਤੀ ਤੇ ਪਤਾ ਲੱਗਿਆ। ਹੁਣ ਦੁਬਾਰੇ ਜਦੋਂ ਰਿਪੋਰਟ ਦਿੱਤੀ ਇਹਨਾਂ ਨੇ ਫੇਰ ਹਿੰਡਨਬਰਗ ਨੇ, ਉਹ ਕਹਿੰਦੇ ਓਏ ਜਿਹੜੀ ਸੈਬੀ ਦੀ ਚੇਅਰਮੈਨ ਕਲੀਨ ਚਿੱਟ ਦਿੱਤੀ ਜਾਂਦੀ ਹੈ, ਉਹ ਅਡਾਨੀ ਦੀ ਬੰਦਾ ਹੈ, ਅਡਾਨੀ ਨਾਲ ਰਲੀ ਹੈ। ਉਹ ਗੁਜਰਾਤ ਦੀ ਹੈ, ਪ੍ਰਾਈਵੇਟ ਕੰਪਨੀ ਦੀ ਹੈ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੇ ਕੰਮ ਕਰਦੀ ਸੀ ਉਹਨਾਂ ਨਾਲ, ਤੇ ਵਿਨੋਦ ਅਡਾਨੀ ਦੀਆਂ ਸ਼ੈਲ ਕੰਪਨੀ ਚ ਉਹਦਾ ਹਿੱਸਾ ਸੀ। ਅਡਾਨੀ ਨੇ ਉਹਨੂੰ ਫਿਰ ਮੈਂਬਰ ਲਵਾਇਆ ਸੇਬੀ ਦਾ ਦੋ ਹਜ਼ਾਰ ਸਤਾਰਾਂ ਚ, ਮਾਰਚ ਦੋ ਹਜ਼ਾਰ ਸਤਾਰਾਂ ਇਹਨੂੰ ਮੈਂਬਰ ਬਣਾਇਆ, ਅਪ੍ਰੈਲ ਦੋ ਹਜ਼ਾਰ ਸਤਾਰਾਂ ਚ, ਤੇ ਫੇਰ ਮਾਰਚ ਦੋ ਹਜ਼ਾਰ ਬਾਈ ਚ ਹੌਲੀ ਕਿਤੇ ਨੇ ਮੈਂਬਰ ਤੋਂ ਲਾਤੀ ਚੇਅਰਮੈਨ। ਇਹ ਹੈ ਗੁਜਰਾਤ ਦੀ। ਇਹਦਾ ਨਾਂ ਤੁਹਾਨੂੰ ਦੱਸ ਹੀ ਦਿੱਤਾ ਹੈ, ਵਾਰੀ ਵਾਰੀ ਭੁੱਲ ਜਾਈਦਾ ਹੈ। ਮਾਧਵੀ, ਹਾਂ, ਮਾਧਵੀ ਪੁਰੀ ਬੁਰਚ ਹੈਗਾ, ਬੁਰਚ ਬੁੱਚ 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 ਇਹਦਾ ਨਾਮ ਹੈ। ਹੁਣ ਸਾਡੀ ਮੰਗ ਕੀ ਹੈ? ਇਹ ਵੀ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਲੇਡੀ ਹੈ, ਇਹਦਾ ਕੋਈ ਅਗੋਰਾ ਪਾਰਟਨਰਸ ਦੇ ਨਾਂ ਤੇ ਕੋਈ ਕੰਪਨੀ ਹੈ ਸਿੰਗਾਪੁਰ 'ਚ। ਇਹ ਨੜਿੰਨਵੇਂ ਪੁਆਇੰਟ ਨੜਿੰਨਵੇਂ ਪਰਸੈਂਟ ਉਹਦੇ ਚ ਸਟੇਕ ਹੋਲਡਰ ਹੈ ਇਹ ਲੇਡੀ, ਖੁਦ ਸੇਬੀ ਵੀ ਚੇਅਰਮੈਨ। ਇਹ ਕਨਫਲਿਕਟ ਆਫ ਇੰਟਰਸਟ ਹੈ।
ਕਿ ਆਪ ਹੀ ਸ਼ੇਅਰ ਖਰੀਦ ਰਹੀ ਹੈ, ਕੰਪਨੀ ਹੈ, ਤੇ ਆਪ ਹੀ ਉਹਦੀ ਚੇਅਰਮੈਨ ਹੈ, ਫੈਸਲਾ ਕੀ ਕਰੂਗੀ? ਜੇ ਮੈਂ ਟਰਾਂਸਪੋਰਟ ਮੰਤਰੀ ਹਾਂ ਤੇ ਮੇਰੀ ਆਪ ਦੀ ਟਰਾਂਸਪੋਰਟ ਕੰਪਨੀ ਹੈ, ਫਿਰ ਮੇਰੇ ਤੋਂ ਗਵਰਨਮੈਂਟ ਦਾ ਕੀ ਭਲਾ ਮਾਨ ਲਓ? ਮੈਂ ਤਾਂ ਪਹਿਲਾਂ ਆਪਣੀ ਕੰਪਨੀ ਨੂੰ ਦੇਵਾਂਗਾ। ਸੋ ਜਦੋਂ ਸਿੰਗਾਪੁਰ ਨੂੰ ਪੁੱਛਿਆ ਵੀ ਇਹਦਾ ਇਹਦੀਆਂ ਜਿਹੜੀ ਇਸ ਫਰਮ ਦੀਆਂ ਫਾਈਨੈਂਸ਼ੀਅਲ ਕੀ ਹੈ, ਇਹਦੇ ਹਾਲਾਤ, ਤਾਂ ਸਿੰਗਾਪੁਰ ਦੀ ਕੰਪਨੀ ਨੇ ਕਿਹਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰ ਸਕਦੇ ਵੀ ਇਹਦੇ ਚ ਕਿੰਨਾ ਪੈਸਾ, ਕਿੰਨਾ ਕਿੰਨਾ ਨਹੀਂ। ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਕੰਮ ਘਪਲੇ 'ਚ ਹੈ। ਇਸ ਤਰ੍ਹਾਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸ਼ੇਅਰਾਂ ਦੇ ਵਿੱਚ ਚੁਣਾਵਾਂ ਦੇ ਸਮੇਂ ਗਿਰਾਵਟ, ਫਿਰ ਇੱਕੋ ਦਮ ਰਾਹੁਲ ਗਾਂਧੀ ਇਹੀ ਰੌਲਾ ਪਾ ਰਿਹਾ, ਦਿਨ ਬ ਦਿਨ ਰਾਤੋਂ ਰਾਤ ਅਮੀਰ ਹੋਣ ਦਾ ਇੱਕ ਹੀ ਤਰੀਕਾ ਹੈ, ਇਹੀ ਹੈ ਕਿ ਆਪਦਾ ਦਸ ਰੁਪਏ ਦਾ ਸ਼ੇਅਰ ਹਜ਼ਾਰ ਦਾ ਬਣਾਤਾ ਤੇ ਕਰੋੜਾਂ ਰੁਪਇਆ ਇਨਵੈਸਟ ਕੀਤਾ ਤੇ ਉਹ ਆਪਣੇ ਸ਼ੇਅਰ ਵੇਚ ਕੇ ਲੰਘ ਗਿਆ ਬੰਦਾ ਤੇ ਅਮੀਰ ਹੋ ਗਿਆ। ਇਹ ਬੜਾ ਸਮਾਰਟ ਤਰੀਕਾ ਹੈ, ਇਹ ਆਮ ਜਨਤਾ ਨੂੰ ਪਤਾ ਹੀ ਨਹੀਂ। ਇੱਥੇ ਲੋਕ ਕੋਈ ਲੱਖ ਦਾ ਹੇਰਾ ਫੇਰੀ ਕਰਦਾ, ਕੋਈ ਪੰਜ ਲੱਖ ਦੀ ਕਰਦਾ। ਸਾਧੂ ਸਿੰਘ ਸਾਡੇ ਅੰਦਰ ਦਿੱਤੇ ਪਏ ਆ, ਤਿੰਨ ਹਜ਼ਾਰ ਰੁਪਇਆ ਜੇਲ੍ਹ ਚੋਂ ਮਿਲਿਆ। ਭਾਰਤ ਭੂਸ਼ਣ ਆਸ਼ੂ ਅੰਦਰ ਦਿੱਤਾ ਪਿਆ, ਇੱਕ ਰੁਪਿਆ ਨਹੀਂ ਮਿਲਿਆ। ਹੋਰ ਬਥੇਰੇ ਸਾਡੇ ਸੋਨੀ ਸਾਹਿਬ ਹਰੀ, ਤੇ ਜਿੱਥੇ ਅਰਬਾਂ ਦਾ ਘਪਲਾ ਹੈ, ਉਹਨਾਂ ਨੂੰ ਕੋਈ ਮੂੰਹ ਨਹੀਂ ਕਰਦਾ। ਹੁਣ ਸਾਡੀ ਮੰਗ ਹੈ, ਅੱਜ ਦੇਸ਼ ਭਰ ਦੇ ਵਿੱਚ ਅਸੀਂ ਲੋਕੋ ਧਰਨੇ ਲਾਏ ਲੋਕਾਂ ਵਾਸਤੇ, ਆਮ ਜਨਤਾ ਵਾਸਤੇ। ਸਾਡੀ ਮੰਗ ਹੈ ਕਿ ਇਸ ਚੇਅਰਮੈਨ ਨੂੰ ਬਰਖਾਸਤ ਕਰੋ, ਇਹਦੇ ਤੇ ਮੁਕੱਦਮਾ ਦਰਜ ਕਰੋ, ਈਡੀ ਇਨਕੁਆਇਰੀ ਕਰੇ ਤੇ ਨਾਲ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ ਹੈ ਰਾਹੁਲ ਗਾਂਧੀ ਦੀ ਔਰ ਮਲਿਕਾਰਜੁਨ ਖਰਗੇ ਸਾਹਿਬ ਸਾਡੇ ਪਾਰਟੀ ਦੇ ਪ੍ਰਧਾਨ, ਜਿਨ੍ਹਾਂ ਦੀ ਅਗਵਾਈ ਚ ਅੱਜ ਦਾ ਧਰਨਾ ਅਸੀਂ ਲਾਇਆ ਹੈ। ਇਹ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਨੇ ਦੇ ਆਦੇਸ਼ਾਂ ਤੇ ਅੱਜ ਪੂਰੇ ਦੇਸ਼ ਭਰ 'ਚ ਅਸੀਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਕਰ ਰਹੇ ਹਾਂ, ਆਮ ਲੋਕਾਂ ਦੀ ਲੜਾਈ ਲੜ ਰਹੇ ਹਾਂ। ਔਰ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਔਰ ਕਾਂਗਰਸ ਪਾਰਟੀ ਕੇਵਲ ਆਮ ਲੋਕਾਂ ਦੀ ਲੜਾਈ ਲੜਦੀ ਹੈ। ਔਰ ਇਹ ਪ੍ਰਦਰਸ਼ਨ ਇੱਥੇ ਹੀ ਖਤਮ ਨਹੀਂ ਹੋਣਗੇ, ਇਹ ਜਾਰੀ ਰਹਿਣਗੇ ਜਦ ਤੱਕ ਜੁਆਇੰਟ ਪਾਰਲੀਮੈਂਟ ਕਮੇਟੀ ਨਹੀਂ ਬਣ ਜਾਂਦੀ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਆਗੇ ਬੜ੍ਹੋ।
ਔਰ ਮੈਂ ਔਰ ਮੈਂ ਚੰਡੀਗੜ੍ਹ ਪੁਲਿਸ ਦੀ ਨਿੰਦਾ ਕਰਦਾ ਜਿਸ ਪ੍ਰਕਾਰ ਦਾ ਚੰਡੀਗੜ੍ਹ ਪੁਲਿਸ ਦਾ ਰਵੱਈਆ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਸੀ। ਸਾਡੀਆਂ ਪੱਗਾਂ ਚੰਡੀਗੜ੍ਹ ਪੁਲਿਸ ਨੇ ਉਤਾਰੀਆਂ,
ਚੰਡੀਗੜ੍ਹ ਪੁਲਿਸ।
ਸਾਨੂੰ ਧੂਆ ਘੜੀਸ ਕੀਤੀ, ਸਾਡੀਆਂ ਲੱਤਾਂ ਤੋਂ ਫੜ ਫੜ ਕੇ ਲੈ ਕੇ ਆਏ। ਔਰ ਜੋ ਰਵੱਈਆ ਇਹਨਾਂ ਦਾ ਸੀ, ਇਹ ਇਸ ਗੱਲ ਦੀ ਮੈਂ ਕਰੜੇ ਸ਼ਬਦਾਂ 'ਚ ਚੰਡੀਗੜ੍ਹ ਪੁਲਿਸ ਦੀ ਮੈਂ ਨਿੰਦਾ ਕਰਦਾ। ਇਹ ਚੰਡੀਗੜ੍ਹ ਪੁਲਿਸ ਨੇ ਅੱਜ ਦਾ ਜਿਹੜਾ ਵਿਵਹਾਰ ਸੀਗਾ, ਇਹ ਚੰਡੀਗੜ੍ਹ ਪੁਲਿਸ ਦਾ ਚੰਗਾ ਨਹੀਂ ਸੀਗਾ। ਸਮੇਂ ਆਉਂਦੇ ਜਾਂਦੇ ਰਹਿੰਦੇ। ਮੇਰੇ ਸਰਦਾਰਨੀ ਬੀਬੀ ਜੀ ਐਸਐਸਪੀ ਹੈ ਪੰਜਾਬ ਦੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਕੇਡਰ ਦੀ ਐਸਐਸਪੀ ਹੋਵੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀਆਂ ਪੱਗਾਂ ਲੁਹਾਵੇ, ਇਹ ਸਾਨੂੰ ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਮੈਡਮ, ਕੋਈ ਗੱਲ ਨਹੀਂ, ਤੁਸੀਂ ਕੁਰਸੀ ਤੇ ਹੋ, ਪਰ ਸਾਨੂੰ ਇਹ ਚੇਤੇ ਰਹੇਗਾ, ਇਹ ਚੇਤੇ ਰਹੇਗਾ ਕਿ ਮੈਂਬਰ ਆਫ ਪਾਰਲੀਮੈਂਟ, ਸਾਬਕਾ ਮੈਂਬਰ ਆਫ ਪਾਰਲੀਮੈਂਟ, ਐਮਐਲਏ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਜਿਸ ਤਰ੍ਹਾਂ ਜਲੀਲ ਹੋਏ, ਉਹ ਕੋਈ ਗੱਲ ਨਹੀਂ, ਅਸੀਂ ਆਪਦੇ ਦਿਲ ਦੀਆਂ ਦਿਲ 'ਚ ਰੱਖਾਂਗੇ ਤੇ ਸੱਚੇ ਪਾਤਸ਼ਾਹ ਚੰਗੀ ਨੀਅਤ ਵਾਲੇ ਦਾ ਕਦੇ ਨਾ ਕਦੇ ਕੰਮ ਲਿਆ ਦਿੰਦਾ। ਔਰ ਪੰਜਾਬੀ ਹਮੇਸ਼ਾ ਹਿਸਾਬ ਕਿਤਾਬ ਆਪਣਾ ਪੂਰਾ ਕਰਦੇ ਆ, ਪਰ ਅਸੀਂ ਤੁਹਾਡੇ ਵਾਂਗੂ ਨਹੀਂ ਕਰਾਂਗੇ। ਅਸੀਂ ਹਰ ਇੱਕ ਨੂੰ ਕਿਹਾ ਕਿ ਪੁਲਿਸ ਕੋਈ ਕਾਨੂੰਨ 'ਚ ਆਪਾਂ ਨਹੀਂ ਲੈਣਾ ਕਿਸੇ ਪੁਲਿਸ ਪ੍ਰਸ਼ਾਸਨ ਨੂੰ, ਆਪਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਵਿਅਕਤੀ ਦੇ ਨਾਲ ਧੱਕਾ ਨਹੀਂ ਕਰਨਾ, ਆਪਾਂ ਧੱਕਾ ਨਹੀਂ ਮਾਰਨਾ। ਪਰ ਪੁਲਿਸ ਵਾਲਿਆਂ ਨੇ ਢੁੱਡਾਂ ਮਾਰ ਮਾਰ ਕੇ ਢੁੱਡਾਂ ਮਾਰ ਮਾਰ ਕੇ ਜੋ ਸਾਡੇ ਨਾਲ ਰਵੱਈਆ ਕੀਤਾ, ਸਾਡੀ ਢੂਹੀ 'ਚ ਢੁੱਡ ਮਾਰ ਕੇ, ਕੋਈ ਗੱਲ ਨਹੀਂ, ਮੇਰੇ ਮਾਰੇ
ਲੱਤਾਂ ਪੇਟ ਮਾ ਲੱਤਾਂ ਮਾਰੀਆਂ।
ਔਰ ਪੱਗਾਂ ਲਾਹੀਆਂ। ਅਸੀਂ ਕੱਖ ਨਹੀਂ ਕਰ ਰਹੇ ਸੀ, ਅਸੀਂ ਦੋ ਕਿੱਲਾਂ ਵਾਲੇ ਬੈਰੀਕੇਡ ਲਾਏ ਆ, ਕਿੱਥੇ ਟੱਪ ਕੇ ਜਾਵਾਂਗੇ? ਅਸੀਂ ਕੋਈ ਕ੍ਰਿਮੀਨਲ ਹੈ? ਉਹ ਇਹ ਗੈਂਗਸਟਰ ਆਉਂਦੇ ਆ, ਤੁਸੀਂ ਸਾਰੇ ਪੁਲਿਸ ਵਾਲੇ ਬੈਠ ਕੇ ਹਾਜ਼ਰੀ ਭਰਦੇ ਹੋ ਉਹਨਾਂ ਦੇ ਹੱਥ ਜੋੜ ਕੇ, ਕਿਉਂਕਿ ਡਰ ਲੱਗਦਾ ਮੀਟਿੰਗਾਂ ਕਰਾਉਣੇ ਆ। ਸੀਆਈਏ ਚ ਮੀਟਿੰਗਾਂ ਹੁੰਦੀਆਂ, ਸੀਆਈਏ ਚ ਪ੍ਰੈਸ ਕਾਨਫਰੰਸ ਹੁੰਦੀ ਹੈ, ਔਰ ਸਾਡੇ ਨਾਲ ਆਹ ਰਵੱਈਆ ਕਰਦੇ ਆ। ਔਰ ਅਸੀਂ ਪੁਲਿਸ ਨੂੰ ਇਤਲਾਹ ਦੇ ਕੇ ਆਏ ਸੀ ਪਰ ਸਾਡੇ ਨਾਲ ਅੱਜ ਚੰਗਾ ਸਲੂਕ ਚੰਡੀਗੜ੍ਹ ਪੁਲਿਸ ਨੇ ਨਹੀਂ ਕੀਤਾ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਸ ਗੱਲ ਦਾ ਇਹ ਪ੍ਰਿਵਿਲੇਜ ਕਮੇਟੀ ਨੂੰ ਇਹ ਦਿਆਂਗਾ ਕਿ ਇਹ ਸਾਡੇ ਨਾਲ ਚੁਣੇ ਹੋਏ ਐਮਪੀਆਂ ਨਾਲ ਚੰਡੀਗੜ੍ਹ ਪੁਲਿਸ ਦਾ ਰਵੱਈਆ ਠੀਕ ਨਹੀਂ ਸੀ।
ਹਮ ਤੁਹਾਰੇ ਸਾਥ
ਸੋ
ਸਾਥ ਹੈ।
ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਲੋਕਾਂ ਨੂੰ ਇਸ ਕਰਕੇ ਦੱਸਿਆ ਕਿ ਆਪਾਂ ਗਾਂਹ ਤੋਂ ਨਿਗਾਹ ਰੱਖਣੀ ਹੈ, ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਉਣਾ ਬੰਦ ਕਰ ਦਿਓ।
ਅਡਾਨੀ ਅੰਬਾਨੀ ਹਾਏ ਹਾਏ
ਇਹ ਚੋਰ ਹਾਏ ਹਾਏ ਹਾਏ। ਤੇ ਤੁਹਾਡਾ ਬਾਈ ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ। ਮੈਂ ਤਮਾਮ ਲੀਡਰ ਸਾਹਿਬਾਨਾਂ ਦਾ, ਡਿੰਪਾ ਜੀ ਦਾ, ਪਾੜਾ ਜੀ ਦਾ, ਅੱਜ ਮੇਰੇ ਭਰਾ ਨੇ ਡਿੰਪਾ ਜੀ ਅੱਜ ਜਿਹੜੇ ਚਿੱਪ ਕਰ, ਮੋਹਿਤ ਮਹਿੰਦਰਾ ਸਾਹਿਬ ਯੂਥ ਕਾਂਗਰਸ ਦਾ, ਸਦੀਕ ਸਾਹਿਬ ਦਾ, ਬਹਿਲ ਸਾਹਿਬ ਦਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਦਾ ਮੈਂ ਬੜਾ ਧੰਨਵਾਦੀ ਹਾਂ, ਬੜਾ ਮਸ਼ਕੂਰ ਹਾਂ। ਢਿੱਲੋਂ ਸਾਹਿਬ ਸਾਡੇ ਸਾਬਕਾ ਡੀਜੀਪੀ ਸਾਹਿਬ ਦਾ, ਸਾਡੇ ਸਪੋਕਸ ਪਰਸਨਾਂ ਦਾ, ਬਲਾਕਾਂ ਦੇ ਪ੍ਰਧਾਨਾਂ ਦਾ, ਜੇ ਮੈਂ ਸਾਰਿਆਂ ਦਾ ਨਾਂ ਲਵਾਂਗਾ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਬਿੱਟੂ ਜੀ, ਬੱਬੂ ਜੀ ਖੜੇ, ਫਿਰ ਜ਼ਿਆਦਾ ਸਮਾਂ ਲੱਗ ਜਾਏਗਾ। ਤੁਸੀਂ ਸਾਰੇ ਮੇਰੇ ਸਿਰ ਦੇ ਤਾਜ ਹੋ। ਤੁਹਾਡਾ ਮੈਂ ਮੈਨੂੰ ਪਤਾ ਹੈ ਕਿ ਤੁਸੀਂ ਪਿਆਰ ਕਰਦੇ ਹੋ, ਤਾਂ ਹੀ ਥਾਣੇ ਆਏ ਹੋ। ਤੇ ਨੌਜਵਾਨ ਮੁੰਡਿਆਂ ਦਾ, ਗਾਗਾ ਜੀ, ਜਿਨ੍ਹਾਂ ਨੇ ਮੇਰੀਆਂ ਬਾਹਾਂ ਫੜ ਫੜ ਕੇ ਪੂਰਾ ਜੋਸ਼ ਉਠਾਇਆ, ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ ਐਨਐਸਯੂਆਈ ਵਾਲਿਆਂ ਦਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ।
ਈਸ਼ਰਪ੍ਰੀਤ ਹਰੀ ਐਨਐਸਯੂਆਈ ਵਾਲੇ ਪ੍ਰਧਾਨ ਦਾ, ਸਾਰਿਆਂ ਦਾ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।